ਇਸ ਮੀਟਿੰਗ ਦਾ ਕਾਰਨ ਹੈ ਜੀ, ਅਸੀਂ ਜੋ ਗਨਮੈਨ ਤੇ ਗਾਰਡ ਆ ਸਾਡੇ ਸਰਕਾਰੀ ਅਦਾਰਿਆਂ 'ਚ ਵੀ ਆ ਤੇ ਪ੍ਰਾਈਵੇਟ ਅਦਾਰਿਆਂ 'ਚ ਵੀ ਆ। ਜਿਵੇਂ ਕਿ ਬੈਂਕਾਂ ਜਾਂ ਮੌਲਾਂ ਜਾਂ ਫੈਕਟਰੀਆਂ ਜਾਂ ਸ਼ੋਅਰੂਮਾਂ 'ਚ ਸਾਡੀ ਜੋ ਤਾਦਾਦ ਆ ਜੀ, ਲਗਭਗ ਤਿੰਨ ਲੱਖ ਸੈਂਤੀ ਹਜ਼ਾਰ ਦੇ ਕਰੀਬ ਆ। ਇਹਦੇ ਵਿੱਚ ਸਭ ਤੋਂ ਪਹਿਲਾਂ ਸਾਡੇ ਸਾਬਕਾ ਸੈਨਿਕ ਵੀਰ ਆਉਂਦੇ ਨੇ ਜੀ। ਉਸ ਤੋਂ ਬਾਅਦ ਅਸੀਂ ਜੋ ਪੰਜਾਬ ਦੇ ਦਸ ਬਾਰਾਂ ਪੜ੍ਹੇ ਹੋਏ ਬੇਰੁਜ਼ਗਾਰ ਲੜਕੇ ਸੀਗੇ, ਉਹਨਾਂ ਨੇ ਟ੍ਰੇਨਿੰਗਾਂ ਕਰਕੇ ਕਿੱਤੇ ਵਿੱਚ ਆਏ ਹਾਂ, ਕਿਉਂਕਿ ਜੌਬ ਬਹੁਤ ਜ਼ਿਆਦਾ ਤਿੰਨ ਲੱਖ ਸੈਂਤੀ ਹਜ਼ਾਰ ਇੰਨੇ ਸਾਡੇ ਸਾਬਕਾ ਸੈਨਿਕ ਵੀਰ ਵੀ ਨਾ ਹੋਣ ਕਰਕੇ, ਇਸ ਕਰਕੇ ਸਰਕਾਰ ਨੇ, ਬਾਦਲ ਸਰਕਾਰ ਨੇ ਪਹਿਲਾਂ ਦੋ ਹਜ਼ਾਰ ਸੱਤ 'ਚ ਇੱਕ ਐਕਟ ਬਣਾਇਆ ਸੀ, ਪਸਾਰਾ ਐਕਟ ਦੋ ਹਜ਼ਾਰ ਪੰਜ, ਤੇ ਟ੍ਰੇਨਿੰਗਾਂ ਵੀ ਕਰਾਈਆਂ ਹੋਣਗੀਆਂ, ਸ਼ਾਇਦ ਵੀਰ ਪੱਤਰਕਾਰਾਂ ਨੂੰ ਪਤਾ ਹੋਵੇ। ਜੋ ਸਰਕਾਰੀ ਜਿਵੇਂ ਸਾਡੇ ਲੱਡਾ ਜਾਂ ਜਹਾਨ ਖੇਲਾਂ ਵਗੈਰਾ ਤੇ ਇੱਕ ਪੈਸਕੋ ਕੰਪਨੀ, ਇੱਕ ਓਸ਼ਮ ਕੰਪਨੀ, ਇਹਨਾਂ ਨੂੰ ਇਹ ਟ੍ਰੇਨਿੰਗ ਦੇ ਜੋ ਲਾਇਸੈਂਸ ਦਿੱਤੇ ਗਏ ਸੀ।
ਸਰ, ਏਜੰਡੇ ਕੀ ਨੇ ਤੁਹਾਡੇ ਅੱਗੇ? ਅੱਗੇ ਏਜੰਡੇ ਕੀ ਨੇ? ਮੀਟਿੰਗ ਤਾਂ ਕਰਨ ਤੋਂ ਬਾਅਦ ਕੀ ਏਜੰਡੇ ਨੇ ਅੱਗੇ?
ਏਜੰਡਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਕੋਆਪਰੇਟ ਬੈਂਕਾਂ ਵਿੱਚ ਠੇਕੇਦਾਰੀ ਸਿਸਟਮ 'ਚ ਆਇਆ, ਜਿੱਥੇ ਕਿ ਸਾਡੀ ਲੁੱਟ ਹੋ ਰਹੀ ਸੀ। ਕਦੇ ਕੋਈ ਠੇਕੇਦਾਰ ਆ ਜਾਂਦਾ, ਕਦੇ ਕੋਈ ਆ ਜਾਂਦਾ। ਉਹ ਸਭ ਤੋਂ ਸਾਲ ਬਾਅਦ ਦਸ ਹਜ਼ਾਰ ਰੁਪਇਆ ਵਰਦੀਆਂ ਦੇ ਨਾਂ ਤੇ ਲੈ ਕੇ ਲੁੱਟ ਲੈਂਦਾ ਤੇ ਅਗਲੇ ਸਾਲ ਫੇਰ ਆ ਜਾਂਦਾ। ਇੱਕ ਤਾਂ ਜੀ ਸਾਡਾ ਮੇਨ ਏਜੰਡਾ ਗਾ, ਦੇਖੋ ਸਾਡੇ ਜੋ ਵੀ ਮਤਲਬ ਸਾਡਾ ਬੈਂਕ ਵੱਲੋਂ ਜਾਂ ਕਿਸੇ ਅਦਾਰੇ ਵੱਲੋਂ ਚੈੱਕ ਜਾਂਦਾ ਅਠਾਈ ਤੀਹ ਹਜ਼ਾਰ ਦਾ, ਉਹਦੇ ਵਿੱਚ ਈ ਪੀ ਐਫ ਕੱਟਿਆ ਜਾਂਦਾ। ਤੁਹਾਨੂੰ ਪਤਾ ਹੀ ਹੋਊਗਾ, ਜੋ ਵੀ ਕਿਸੇ ਵੀ ਦਫ਼ਤਰ 'ਚ ਕੱਟਿਆ ਜਾਂਦਾ। ਪਰ ਉਹ ਪੀ ਐਫ ਦੀ ਸੁਵਿਧਾ ਅਸੀਂ ਤਾਂ ਹੀ ਲਵਾਂਗੇ ਜੇ ਸਾਡਾ ਉਸ ਅਦਾਰੇ ਵਿੱਚ ਘੱਟੋ ਘੱਟ ਨੌਂ ਸਾਲ ਛੇ ਮਹੀਨੇ ਲੱਗੇ। ਇੱਕ ਪਾਸੇ ਸੈਂਟਰ ਸਰਕਾਰ ਸਾਡੇ ਲਈ ਈ ਪੀ ਐਫ ਬਣਾਈ ਖੜੀ ਹੈਗੀ, ਇੱਕ ਪਾਸੇ ਸਾਡੇ ਵਾਸਤੇ ਉਹੀ ਸਰਕਾਰਾਂ ਉਹੀ ਮਿਲ ਕੇ ਸਾਲ-ਸਾਲ ਦਾ ਠੇਕਾ ਕਰ ਰਹੇ ਨੇ, ਫਿਰ ਸਾਨੂੰ ਉਹਦਾ ਫਾਇਦਾ ਕੀ ਹੋਵੇਗਾ? ਅਸੀਂ ਆਪਦਾ ਸੱਠ ਸਾਲ ਤੋਂ ਬਾਅਦ ਕਿਵੇਂ ਕਰਾਂਗੇ ਅਸੀਂ? ਅਸੀਂ ਕਿਵੇਂ ਗੁਜ਼ਾਰਾ ਕਰਾਂਗੇ? ਅਸੀਂ ਅਸੀਂ ਕਿਹਤੇ ਨਿਰਭਰ ਰਹਾਂਗੇ?
ਇਹਨਾਂ ਮੰਗਾਂ ਉੱਤੇ ਤੁਸੀਂ ਕਿਸੇ ਐਮਐਲਏ ਜਾਂ ਕਿਸੇ ਹੋਰ ਅ- ਅਧਿਕਾਰੀ ਨੂੰ ਮਿਲੇ ਹੋ?
ਵੀਰ ਜੀ, ਮੈਂ ਇਸ ਲਾਈਨ ਵਿੱਚ ਦੋ ਹਜ਼ਾਰ ਚਾਰ ਤੋਂ ਪਿਆ ਹੋਇਆ ਗਾ। ਸਾਨੂੰ ਇੰਨਾ ਡਰਾਇਆ ਜਾਂਦਾ, ਜਿਵੇਂ ਸਾਡੇ ਸਾਬਕਾ ਸੈਨਿਕ ਵੀਰ ਨੇ, ਇਹ ਫੌਜ 'ਚ ਰੂਲ ਵਾਲੇ ਸਿਸਟਮ 'ਚ ਰਹੇ ਹੁੰਦੇ ਨੇ। ਇਹ ਉੱਥੇ ਵੀ ਉਹਨਾਂ ਦੇ ਕਹਿਣੇ 'ਚ ਹੁੰਦੇ ਨੇ, ਉਰੇ ਆ ਕੇ ਵੀ ਉਹਨਾਂ ਦੇ ਕਹਿਣੇ 'ਚ ਰਹਿੰਦੇ ਨੇ, ਤੇ ਉਹਨਾਂ ਦਾ ਇੰਨਾ ਇਹਨਾਂ ਦਾ ਡਰ ਪਾਇਆ ਗਿਆ ਹੈਗਾ। ਇਹ ਜੋ ਲਾਇਸੈਂਸ ਨੇ, ਇਹ ਜਿਵੇਂ ਕੈਪਟਨ ਰੈਂਕ ਤੋਂ ਉੱਪਰ ਵਾਲੇ ਬੰਦਿਆਂ ਨੂੰ ਦਿੱਤੇ ਜਾਂਦੇ ਨੇ, ਜਾਂ ਆਈਪੀਐਸ ਅਧਿਕਾਰੀਆਂ ਨੂੰ ਜਾਂ ਪੀਸੀਐਸ ਅਧਿਕਾਰੀਆਂ ਨੂੰ, ਜਿਨ੍ਹਾਂ ਨੂੰ ਕਿ ਸਾਡੇ ਤੇ ਕੰਟਰੋਲ ਕਰਨਾ ਪਹਿਲੀ ਵਾਰ ਖੂਬੀ ਆਉਂਦਾ ਗਾ। ਉਹਨਾਂ ਨੇ ਸਾਡੇ ਤੇ ਇੰਨਾ ਡਰ ਪਾਇਆ ਹੋਇਆ। ਮੈਂ ਦੋ ਹਜ਼ਾਰ ਸੱਤ ਚ ਯੂਨੀਅਨ ਰਜਿਸਟਰ ਕਰਾਉਣ ਲੱਗਿਆ ਤਾਂ ਮੇਰੀ ਬਦਲੀ ਕਰਤੀ। ਦੋ ਹਜ਼ਾਰ ਬਾਰਾਂ ਚ ਮੈਂ ਲੁਧਿਆਣਾ ਮਾਛੀਵਾੜੇ ਤੱਕ ਜਾਣ ਲੱਗਿਆ ਤਾਂ ਉੱਥੇ ਮੈਨੂੰ ਧਮਕਾਇਆ ਗਿਆ, ਮੇਰੇ ਨਾਲ ਦੇ ਨੂੰ ਧਮਕਾਇਆ ਗਿਆ। ਤੁਸੀਂ ਐਂ ਦੇਖੋ ਜੀ, ਮੈਂ ਦੋ ਹਜ਼ਾਰ ਸੱਤ ਚਾਰ ਤੋਂ ਲੈ ਕੇ ਯੂਨੀਅਨ ਰਜਿਸਟਰਡ ਮੈਂ ਮਈ ਦੋ ਹਜ਼ਾਰ ਤੇਈ ਚ ਕਰਾਈ ਆ, ਵੀ ਇੰਨਾ ਜ਼ਿਆਦਾ ਇਹਨਾਂ ਦਾ ਪ੍ਰਭਾਵ ਆ। ਸੋ ਅੱਜ ਮੈਂ ਮੀਡੀਆ ਦੇ ਮਾਧਿਅਮ ਰਾਹੀਂ ਕਹਿਣਾ, ਇੱਕ ਪੱਤਰ ਦੀ ਕਲਮ ਐਡੀ ਤਕੜੀ ਹੁੰਦੀ ਆ ਵੀ ਉਹਨੇ ਹਰੇਕ ਦੀ ਆਵਾਜ਼ ਪਹੁੰਚਾਈ ਆ। ਜਿਸ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੁੰਦਾ ਗਾ, ਉਹ ਇੱਕ ਮਤਲਬ ਜੀ ਆਪਾਂ ਨੂੰ ਜਿਵੇਂ ਦਸ ਲੱਖ ਮੋਤੀ ਨੇ, ਉਹਦੇ ਵਿੱਚ ਹਰੇਕ ਦੇ ਭਾਵ ਅਰਥ ਅੱਡੋ ਅੱਡ ਨੇ। ਜਿਵੇਂ ਉਹਦੇ 'ਚ ਲਿਖਿਆ ਹੋਇਆ ਵੀ ਸੈਨ ਨਾਈ ਜਾਂ ਰਵਿਦਾਸ ਭਗਤ ਜਾਂ ਵਾਲਮੀਕ ਵਡਵਾਰਾ ਤਰੇ ਨੂੰ, ਉਵੇਂ ਤੁਸੀਂ ਵੀ ਤਰੋ। ਇਹਦੇ ਦੇਖੋ ਜੀ, ਸਾਡਾ ਜਿਵੇਂ ਹੁਣ ਸਾਡੇ ਹੋਮਗਾਰਡ ਭਰਾ ਹੁੰਦੇ ਸੀ, ਉਹਨਾਂ ਦੇ ਕਾਰਡ ਤੇ ਵੀ ਸਿਕਿਉਰਿਟੀ ਗਾਰਡ ਲਿਖਿਆ ਹੁੰਦਾ ਸੀ, ਕਦੇ ਚੈੱਕ ਕਰ ਲਿਓ। ਉਹਨਾਂ ਦੀ ਤਨਖਾਹ ਤੇਈ ਸੌ ਹੁੰਦੀ ਸੀਗੀ ਦੋ ਹਜ਼ਾਰ ਸੱਤ ਚ, ਅੱਜ ਉਹ ਪੰਤਾਲੀ ਹਜ਼ਾਰ ਲੈ ਰਹੇ ਨੇ। ਸਾਡੀਆਂ ਟੀਚਰ ਭੈਣਾਂ ਜੋ ਕਿ ਪੱਚੀ ਪੱਚੀ ਸੌ ਤੇ ਠੇਕੇਦਾਰੀ ਸਿਸਟਮ ਤੇ ਪੈਂਹਠ ਪੈਂਹਠ ਸੌ ਲਾਉਂਦੀਆਂ ਸੀ, ਅੱਜ ਚਲੋ ਪੱਚੀ ਪੱਚੀ ਹਜ਼ਾਰ, ਪੱਚੀ ਤੀਹ ਤੀਹ ਲੈਣ ਲੱਗ ਗਈਆਂ। ਉਸੇ ਤਰ੍ਹਾਂ ਮੈਂ ਇਹਨਾਂ ਵੀਰਾਂ ਨੂੰ ਜਗਾਉਣਾ ਚਾਹੁੰਦਾ ਗਾ ਵੀ ਆਪਦੇ ਦਸ ਘੰਟਿਆਂ ਦਾ ਮੁੱਲ ਲਵੋ। ਤੁਹਾਡੀ ਪੰਜਾਬ 'ਚ ਗਿਣਤੀ ਤਿੰਨ ਲੱਖ ਸੈਂਤੀ ਹਜ਼ਾਰ ਦੇ ਲਗਭਗ ਹੈ। ਤੁਸੀਂ ਸਰਕਾਰਾਂ ਤੇ ਹਾਵੀ ਹੋਵੋ, ਜਾਗੋ, ਤੁਸੀਂ ਹੱਕ ਲਵੋ, ਉਹ ਹੱਕ ਲੈਣ ਦਾ ਹੱਕ ਵੀ ਆ। ਸਾਡੇ ਨਾਲ ਧੱਕਾ ਕੀ ਹੋ ਰਿਹਾ ਜੀ ਹੁਣ ਮੈਂ ਬੈਂਕ
ਇਹ ਜਿਹੜੀ ਤੁਹਾਡੀ ਮੀਟਿੰਗ ਕੀਤੀ ਹੈ, ਯਾਨੀ ਕਿ ਸਾਬਕਾ ਜੋ ਆਰਮੀ 'ਚ ਉਹਨਾਂ ਨੂੰ ਜਾਗਣ ਵਾਸਤੇ?
ਹਾਂ ਜੀ, ਉਹਨਾਂ ਨੂੰ ਵੀ ਜਗਾਉਣਾ, ਸਾਬਕਾ ਸੈਨਿਕਾਂ ਨੂੰ ਵੀ ਤੇ ਸਾਡੇ ਸਿਵਲ ਵੀਰਾਂ ਨੂੰ ਵੀ ਜਗਾਉਣਾ ਗਾ।
ਮੇਰਾ ਨਾਮ ਸਰ ਕੇਵਲ ਸਿੰਘ।
ਸਰ ਕੇਵਲ ਸਿੰਘ, ਅੱਜ ਮੀਟਿੰਗ ਕੀਤੀ ਗਈ ਹੈ, ਕੀ ਏਜੰਡੇ ਨੇ, ਕੀ ਕਾਰਨ ਆ ਮੀਟਿੰਗ ਕਰਨ ਦਾ ਅੱਜ?
ਸਰ, ਮੀਟਿੰਗ ਦਾ ਕਾਰਨ ਇਹ ਹੈ, ਜਿਹੜੇ ਸਾਡੇ ਡੀਸੀ ਰੇਟਾਂ ਤੇ ਡਿਊਟੀ ਕਰ ਰਹੇ ਆ ਬੰਦੇ, ਜਿਵੇਂ ਸਾਡੇ ਸਿਵਲ ਭਰਾ ਨੇ, ਗਨਮੈਨ ਨੇ ਤੇ ਫੌਜੀ ਭਰਾ ਨੇ, ਬਹੁਤ ਘੱਟ ਰੇਟਾਂ ਤੇ ਡਿਊਟੀ ਕਰਦੇ ਆ, ਚੌਦਾਂ ਹਜ਼ਾਰ ਜਾਂ ਪੰਦਰਾਂ ਹਜ਼ਾਰ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਖਰਚੇ ਬਹੁਤ ਜ਼ਿਆਦਾ ਨੇ। ਅਸੀਂ ਉਹਦੇ ਕਰਕੇ ਸਾਰੇ ਸਿਵਲ ਭਰਾ ਵੀ ਤੇ ਫੌਜੀ ਭਰਾ ਵੀ ਇਕੱਠੇ ਹੋਏ ਆ ਕਿ ਇਹਦਾ ਇੱਕ ਮੰਗ ਪੱਤਰ ਅਸੀਂ ਡੀਸੀ ਰੇਟ ਤੇ ਸਰਕਾਰ ਨੂੰ ਦਈਏ, ਜਿਹੜੇ ਪ੍ਰਾਈਵੇਟ ਅਦਾਰੇ ਨੇ ਉਹਨਾਂ ਨੂੰ ਦਈਏ, ਤਾਂ ਕਿ ਸਾਡੇ ਭਰਾ ਜਿਹੜੇ ਵਧੀਆ ਡਿਊਟੀ ਕਰਨ ਤੇ ਜਿਵੇਂ ਆਪਣੀ ਵਰਦੀ ਦਾ ਮੁੱਲ ਆ ਜਿਹੜਾ ਉਹ ਪ੍ਰੋਪਰ ਪਾਉਣ। ਅੱਠ ਜਾਂ ਦਸ ਘੰਟੇ ਸਾਡੇ ਭਰਾ ਆਪਣੀ ਲਾਈਫ ਦੇ ਇਹਨਾਂ ਪ੍ਰਾਈਵੇਟ ਅਦਾਰੇ ਦੇ ਬੈਂਕਾਂ ਲਈ ਖਰਾਬ ਕਰਦੇ ਆ। ਇੱਕ ਘੰਟਾ ਜਾਣ ਦਾ, ਇੱਕ ਘੰਟਾ ਆਉਣ ਦਾ, ਰੋਜ਼ ਦਾ ਤੇਲ ਦਾ ਖਰਚਾ। ਇਹਦੇ ਨਾਲ ਸਾਡਾ ਜਿਹੜਾ ਘਰ ਦੇ ਗੁਜ਼ਾਰੇ ਨਹੀਂ ਹੋ ਰਹੇ। ਇਸ ਕਰਕੇ ਅਸੀਂ ਸਾਰੇ ਭਰਾ ਇਕੱਠੇ ਹੋ ਕੇ, ਸਿਵਲ ਗਨਮੈਨ ਤੇ ਪ੍ਰਾਈਵੇਟ ਜਿਹੜੇ ਮੇਰੇ ਭਰਾ ਨੇ, ਇਕੱਠੇ ਹੋ ਕੇ ਅਸੀਂ ਇੱਕ ਮੰਗ ਪੱਤਰ ਦੇ ਕੇ ਡੀਸੀ ਰੇਟ ਦਾ ਇਹ ਚੀਜ਼ ਨੂੰ ਅੱਗੇ ਤੋਂ ਡਿਊਟੀਆਂ ਜਿਹੜੀਆਂ ਵੱਡੇ ਤੌਰ ਤੇ ਪ- ਪੱਧਰ ਤੇ ਲੈ ਲਿਜਾ ਕੇ ਅਸੀਂ ਇਹਦਾ ਮੰਗ ਪੱਤਰ ਦੇ ਕੇ ਸਰਕਾਰ ਤੋਂ ਮੰਗ ਕਰਦੇ ਹਾਂ। ਸਾਡੇ ਪ੍ਰਧਾਨ ਜੀ ਵੀ ਪਹੁੰਚ ਰਹੇ ਨੇ, ਅ, ਸਰਦਾਰ ਲਛਮਣ ਸਿੰਘ ਜੀ।
ਇਸ ਤੋਂ ਪਹਿਲਾਂ ਵੀ ਕੋਈ ਮੀਟਿੰਗ ਕੀਤੀ ਹੈ ਤੁਸੀਂ ਮੁੱਦੇ ਉੱਤੇ?
ਇਸ ਤੋਂ ਪਹਿਲਾਂ ਸਰ ਇੱਕ ਮੀਟਿੰਗ ਕਰੀ ਸੀਗੀ ਅਸੀਂ ਪਟਿਆਲੇ, ਉਹਦੇ ਵਿੱਚ ਵੀ ਸਾਡੇ ਕਾਫੀ ਏਜੰਡੇ ਸੀਗੇ ਜਿਹੜੇ ਹੱਲ ਹੋਏ ਨੇ, ਉਹਨਾਂ ਦੇ ਮੰਗ ਪੱਤਰ ਅਸੀਂ ਦਿੱਤੇ ਆ ਤੇ ਇਹ ਸਾਡੀ ਦੂਸਰੀ ਮੀਟਿੰਗ ਹੈ ਸਰ।
ਤੇ ਤੁਹਾਡੀ ਜਿਹੜੀ ਅ, ਮੰਗਾਂ ਨੇ ਧੀ- ਸਰਕਾਰ ਧਿਆਨ ਚ ਆਈਆਂ ਕੋਈ ਗੱਲਾਂ?
ਹਾਂ ਸਰ, ਚੱਲ ਰਿਹਾ ਪ੍ਰੋਸੈਸ ਇਹਦਾ।
ਠੀਕ ਆ।
ਚੱਲ ਰਿਹਾ ਸਰ, ਬਹੁਤ ਵਧੀਆ ਹੈ। ਅੱਜ ਦੀ ਮੀਟਿੰਗ ਵੀ ਸਾਡੀ ਬਹੁਤ ਵਧੀਆ ਹੈ, ਭਰਾ ਪਹੁੰਚੇ ਨੇ।
ਕੀ ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹ ਸਰਕਾਰ ਦੇਖੋ ਸਰ, ਆਪਦੇ ਹਿਸਾਬ ਨਾਲ ਕੰਮ ਕਰ ਰਹੀ ਹੈ। ਜਿੰਨਾ ਚਿਰ ਅਸੀਂ ਨਹੀਂ ਜਾਗਾਂਗੇ, ਕੁਝ ਲੈਟਰ ਪੱਤਰ ਉਹਨਾਂ ਨੂੰ ਨਹੀਂ ਦੇਵਾਂਗੇ, ਸਰਕਾਰ ਨੂੰ ਇਹ ਚੀਜ਼ ਦਾ ਨਹੀਂ ਗੌਲਦੀ ਹੈਗੀ। ਪਰ ਅਸੀਂ ਜਿੰਨਾ ਚਿਰ ਆਪ ਇਕੱਠੇ ਨਹੀਂ ਹੁੰਦੇ, ਆਪਦਾ ਮਤਭੇਦ ਨਹੀਂ ਖਤਮ ਕਰਦੇ, ਓਨਾ ਚਿਰ ਕੁਝ ਨਹੀਂ ਹੋ ਸਕਦਾ।
ਜੇਕਰ ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਅਗਲੇ ਏਜੰਡੇ ਕੀ ਰਹਿਣਗੇ?
ਸਰ ਦੇਖੋ, ਮੰਗਾਂ ਜੇ ਅਸੀਂ ਇਕੱਠੇ ਹੋਵਾਂਗੇ, ਮੰਗਾਂ ਜ਼ਰੂਰ ਪੂਰੀਆਂ ਹੋਣਗੀਆਂ।
ਜੇਕਰ ਨਹੀਂ ਹੁੰਦੀਆਂ?
ਸਰ ਹੋਣਗੀਆਂ, ਨਹੀਂ ਹੁੰਦੀਆਂ ਤਾਂ ਅਸੀਂ ਖੜੇ ਹਾਂ ਸਰ, ਮੀਟਿੰਗ ਤੇ ਮੀਟਿੰਗ ਰੱਖਾਂਗੇ, ਹੋ ਸਕੇ ਤਾਂ ਧਰਨੇ ਮੁਜ਼ਾਹਰੇ ਵੀ ਕਰਾਂਗੇ ਜੀ।